ਪਾਰਟੇ ਵੱਲੋਂ ਇੱਕ ਹੋਰ ਧੀ ਸੋਨਾ ਸ਼ੋਅ ਆਰਗੇਨਾਈਜ਼ ਕੀਤਾ ਗਿਆ ਹੈ। ਲੈਟ ਇਸ ਸਟੇਟ ਲੈਵਲ ਵਿੱਦਾ ਪੰਗੜਾ ਕੱਪ। ਇਹ ਬਹੁਤ ਸੋਹਣਾ ਬੱਚਾ ਜਿਹੜੀ ਆਪਣੀ ਪਰਫਾਰਮੈਂਸਿਸ ਦੇ ਰਹੇ ਨੇ ਤੇ ਇੰਨਾ ਸੋਹਣਾ ਜਿਹਾ ਟੈਲੈਂਟ ਸਮਾਈਲ ਸਟ ਹੁਣੀ ਆਡੀਸ਼ਨਸ ਲਾ ਕੇ ਬੱਚਿਆਂ ਨੂੰ ਅੱਗੇ ਲੈ ਕੇ ਆਏ ਨੇ। ਫਾਈਨਲਿਸਟ ਆਫ ਮਿਸ ਪੀਟੀਸੀ ਪੰਜਾਬੀ ਸੋ ਯੈਸ ਵੀ ਆਰ ਸੋ ਐਕਸਾਈਟਿਡ ਕਿ ਸਮਾਈਲ ਸਰ ਵੱਲੋਂ ਤੇ ਅੱਜ ਤੱਕ ਆਮਨੇ ਸਾਹਮਣੇ ਮੀਡੀਆ ਪਾਰਟਨਰ ਵੱਲੋਂ ਇੱਕ ਬਹੁਤ ਹੀ ਸੋਹਣਾ ਸ਼ੋਅ ਆਰਗੇਨਾਈਜ਼ ਕੀਤਾ ਗਿਆ ਆ ਦੈਟ ਇਜ਼ ਸਟੇਟ ਲੈਵਲ ਗਿੱਧਾ ਭੰਗੜਾ ਕੱਪ ਤੇ ਬੱਚੇ ਬਹੁਤ ਹੀ ਸੋਹਣੇ ਜਿਹੜੇ ਆਡੀਸ਼ਨਸ ਕਰ ਰਹੇ ਨੇ ਅੱਜ ਸੀਬੀਏ ਇਨਫੋਟੈਕ ਦੇ ਵਿੱਚ ਅਸੀਂ ਬੈਠੇ ਆਂ ਆਫਿਸ ਦੇ ਵਿੱਚ ਤੇ ਬਹੁਤ ਸੋਹਣਾ ਬੱਚਾ ਜਿਹੜੇ ਆਪਣੀ ਪਰਫਾਰਮੈਂਸਿਸ ਦੇ ਰਹੇ ਨੇ ਤੇ ਇੰਨਾ ਸੋਹਣਾ ਜਿਹਾ ਟੈਲੈਂਟ ਸਮਾਈਲ ਸਰ ਹੋਣੀ ਆਡੀਸ਼ਨਸ ਲੈ ਕੇ ਬੱਚਿਆਂ ਨੂੰ ਅੱਗੇ ਲੈ ਕੇ ਆਏ ਨੇ ਤੇ ਅਸੀਂ ਉਮੀਦ ਕਰਦੇ ਆਂ ਕਿ ਉਹ ਫਾਈਨਲ ਸ਼ੋਅ ਦੇ ਵਿੱਚ ਵੀ ਬਹੁਤ ਸੋਹਣਾ ਪਰਫਾਰਮ ਕਰਨ ਤੇ ਇਹ ਬਹੁਤ ਵਧੀਆ ਇੱਕ ਓਪਰਚ्युनिटी ਆ ਉਹਨਾਂ ਬੱਚਿਆਂ ਲਈ ਜਿਹੜਾ ਆਪਣਾ ਟੈਲੈਂਟ ਜਿਹੜਾ ਉਹ ਅੱਗੇ ਵਿਖਾਉਣਾ ਚਾਹੁੰਦੇ ਨੇ ਬਹੁਤ ਸੋਹਣਾ ਪਲੇਟਫਾਰਮ ਹੈ ਸੋ ਵਾਚ ਚੜ੍ਹ ਕੇ ਮੈਂ ਚਾਹੁੰਦੀ ਆ ਕਿ ਬੱਚੇ ਜਿਹੜੇ ਨੂੰ ਹਿੱਸਾ ਲੈਣ ਸੋ ਥੈਂਕ ਯੂ ਸੋ ਮਚ। ਅ ਨਮਸਕਾਰ ਸਾਰਿਆਂ ਨੂੰ। ਮੈਂ ਸਿੰਗਲ ਵਰਕਿੰਗ ਐਟ ਅ ਚੇਅਰ ਪੋਸਿਸ਼ਨ ਐਟ ਸੀਪੀ ਇਨਫੋਟੇਕ ਪਾਸਟ। ਅ ਸੀਪੀ ਇਨਫੋਟੇਕ ਦੇ ਵਿੱਚ ਸਟੇਟ ਲੈਵਲ ਦੀ ਦਾ ਪੰਗਰਾ ਚੈਂਪੀਅਨਸ਼ਿਪ ਤੇ ਆਡੀਸ਼ਨਸ ਜਿਹੜੀਆਂ ਰੱਖੀ ਗਿਆ। ਮੇਨ ਮੋਟਿਵ ਇੱਥੇ ਦਾ ਹੀ ਹੈਗਾ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆ ਹੀ ਉਹਨੂੰ ਅੱਗੇ ਪ੍ਰਮੋਟ ਕਰੀਏ। ਜਿੱਤੇ ਤੋਂ ਬੱਚੇ ਵਾਂਝੇ ਹੋਈ ਜਾ ਰਹੇ ਸੀਗੇ ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਏ। ਐਂਡ ਅੱਜ ਜਿਹੜੇ ਸਾਡੇ ਮੇਨ ਚੀਫ ਗੈਸਟ ਸੀ ਰਮਨ ਬਾਜੂ ਫਰਨਾਮੋ ਜੀ ਉੱਥੇ ਐਂਡ ਬਟ ਚੈਨਿਕ کافی ਵਧੀਆ ਪਰਫਾਰਮੈਂਸ ਦਿੱਤੀਆਂ ਲੱਗੀਆਂ ਕੁਝ ਹੋਰ ਪਰਫਾਰਮੈਂਸਿਸ ਵੀ ਚੱਲ ਰਹੀਆਂ ਨੇ ਮੇਰਾ ਮੇਨ ਮੋਟਿਵ ਐਸੀ ਹੈ ਕਿ ਤੇਰਾ ਹੀ ਆਪਣੀ ਪੰਜਾਬੀ ਸੱਭਿਆਤਾ ਵਾਹ ਯਾ ਆਪਣੇ ਪੰਜਾਬੀ ਕਲਚਰ ਹੈ ਇਹਨੂੰ ਨਾਮ ਹੁੰਦੀ ਹੈ ਇਹਨੂੰ ਆਪਣੇ ਨਾਲ ਨਾਲ ਜਿੱਦਾਂ ਹੀ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਹੀ ਆਪਣੇ ਪੰਜਾਬੀ ਕਲਚਰ ਨੂੰ ਵੀ ਆਪਣੇ ਨਾਲ ਲੈ ਕੇ ਚੱਢੀ ਬੁਲਦੀ। ਨਾਸ਼ਪੁਰ ਔਰ ਸਾਰੇ ਇਲਾਕੇ ਲਈ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ ਕਿ ਅੱਜ ਆਮਨੇ ਸਾਹਮਣੇ ਅੱਜ ਤੱਕ ਜਿਹਨੂੰ CBI CBIO Infotech ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕੀਤਾ ਔਰ ਜਿਸ ਵਧੀਆ ਤਰੀਕੇ ਦੇ ਨਾਲ ਅੱਜ ਇਹਦਾ ਦਾ ਸਟੇਟ ਲੈਵਲ ਜਿੱਦਾ ਭੰਗੜਾ ਕੱਪ ਉਹਦਾ ਲੋਗੋ ਜਿਹੜਾ ਅੱਜ ਲਾਂਚ ਕੀਤਾ ਗਿਆ ਮੈਂ ਇਸ ਮੌਕੇ ਦੇ ਉੱਪਰ ਅੱਜ ਤੱਕ ਸਾਹਮਣੇ ਆਰਗੇਨਾਈਜੇਸ਼ਨ ਨੂੰ ਵਧਾਈਆਂ ਦਿੰਦਾ ਔਰ ਧਨਵਾਦ ਕਰਦਾ CBI Infotech ਦਾ ਜਿਹੜਾ ਜਿਹੜੇ ਆਪ ਨੌਜਵਾਨਾਂ ਨਾਲ ਜੁੜੇ ਨੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕਰਕੇ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਇਹ ਇੱਕ ਬਹੁਤ ਅਹਿਮ ਉਪਰਾਲਾ ਔਰ ਲੋੜ ਹੈ ਕਿਉਂਕਿ ਅੱਜ ਦਾ ਪੰਜਾਬ ਦਾ ਸੱਭਿਆਚਾਰ ਉਹ ਅਮੀਰ ਵਿਰਸਾ ਹੌਲੀ-ਹੌਲੀ ਅਲੋਪ ਹੁੰਦਾ ਜਾ ਰਿਹਾ ਸੀ ਔਰ ਉਹਦੀ ਜਗ੍ਹਾ ਇੱਕ ਵੈਸਟਰਨ ਕਲਚਰ ਜਿਹੜਾ ਉਹ ਲੈ ਰਿਹਾ ਸੀਗਾ ਪਰ ਪੰਜਾਬ ਹਮੇਸ਼ਾ ਪੰਗੜੇ ਔਰ ਜਿੱਦੇ ਦੀ ਧਰਤੀ ਆ ਨੌਜਵਾਨਾਂ ਨੂੰ ਇਸ ਪਾਸੇ ਉਹਨਾਂ ਦਾ ਰੁਖ ਮੋੜਨਾ ਇੱਕ ਬਹੁਤ ਜ਼ਰੂਰੀ ਯੋਗਦਾਨ ਹੈ ਜਿੱਥੇ ਜਰਨਲਿਜ਼ਮ ਦੇ ਵਿੱਚ ਅੱਜ ਤੱਕ ਆਮੇ ਸਾਹਮਣੇ ਆਪਣਾ ਨਾਮ ਬਣਾਇਆ ਇਸ ਕਲਚਰ ਐਕਟੀਵਿਟੀ ਨੂੰ ਕਰਕੇ ਮੈਂ ਸਮਝਦਾ ਵੀ ਉਹ ਸਮਾਜ ਨੂੰ ਵਾਪਸ ਦੇਣ ਦੀ ਇੱਕ ਕੋਸ਼ਿਸ਼ ਕਰ ਰਹੇ ਨੇ ਔਰ ਅਜ ਲੋੜ ਵੀ ਹੈ ਸਾਡੇ ਨੌਜਵਾਨ ਅੱਜ ਦੂਸਰੇ ਪਾਸੇ ਨਸ਼ਿਆਂ ਵੱਲ ਤੁਰੇ ਨੇ ਕਿੰਨਾ ਚਿਰ ਤੱਕ ਨੌਜਵਾਨ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਪਾਵਾਂਗੇ ਉਹ ਸੱਬੇਚਾਰ ਨਾਲ ਨਹੀਂ ਜੋੜਾਂਗੇ ਦਿਰਾਉਂਡਾ 'ਚ ਨਹੀਂ ਲੈ ਕੇ ਜਾਵਾਂਗੇ ਉਹਨਾਂ ਤੱਕ ਇਸ ਇਲਾਕੇ ਨੂੰ ਇੱਜ਼ਤ ਨਹੀਂ ਮਿਲ ਸਕਦੀ ਸੋ ਬਹੁਤ ਚੰਗਾ ਲੱਗਾ ਜਿੱਥੇ ਆ ਕੇ ਔਰ ਮੈਂ ਜਦੋਂ ਵੀ ਅ ਇਸ ਆਰਗੇਨਾਈਜੇਸ਼ਨ ਜਿਹਨੂੰ ਸਖੈਨਾ ਸਾਹਿਬ ਔਰ ਸੋਨੂ ਜੀ ਬਹੁਤ ਬਖੂਬੀ ਦੇ ਨਾਲ ਅ ਸਾਰੇ ਇਲਾਕੇ ਦੇ ਵਿੱਚ ਚਲਾ ਰਹੇ ਨੇ ਸਾਨੂੰ ਗੁਰਦਾਸਪੁਰ ਤੋਂ ਘਰੋਂ ਵਾਸਤੇ ਔਰ ਮੈਂ ਸਿਕਸ਼ਨਾ ਜੀ ਸੋਲੂ ਜੀ ਦਿਲ ਦੀਆਂ ਗਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗੀ ਲੀ ਜਿਹੜੀ ਆ ਉਹ ਭਾਈ ਆ ਕੁਝ ਆਈਟਮਸ ਦੇਖ ਰਿਆ ਸੀਗਾ ਜਿਹੜੀ ਕੰਪੀਟੀਸ਼ਨ ਹੋ ਰਿਆ ਸੀ ਬੱਚਿਆਂ ਦਾ ਕਿੰਨਾ ਕੌਨਫੀਡੈਂਸ ਸੀ ਬੱਚਿਆਂ ਦੇ ਵਿੱਚ ਔਰ ਕਿਸ ਤਾਲ ਦੇ ਨਾਲ ਉਸ 뮤직 ਦੀ ਤਾਲ ਦੇ ਨਾਲ ਉਹਨਾਂ ਦੇ ਕਦਮ ਚੱਲ ਰਹੇ ਸਨ ਉਹਨਾਂ ਦੇ ਐਕਸਲ ਚੱਲ ਰਹੇ ਸਨ ਸੋ ਆਹ ਚੀਜ਼ਾਂ ਦੀ ਆ ਜਲੋੜ ਆ ਹੌਲੀ ਹੌਲੀ ਇਹ ਘਟ ਰਹੀਆਂ ਸੀਗੀਆਂ ਤੋ ਜਿਸ ਵਕਤ ਪੰਜਾਬ ਦਾ ਮੀਰ ਵਿਰਸਾ ਅੱਗੇ ਆਊਗਾ ਬੱਚਿਆਂ ਦੇ ਵਿੱਚ ਉਹਦੀ ਰੁਚੀ ਪੈਦਾ ਹੋਊਗੀ ਉਹਦੇ ਨਾਲ ਇੱਕ ਚੰਗਾ ਸਨੇਹਾ ਜਿਹੜਾ ਪੰਜਾਬ ਨੂੰ ਜਾਊਗਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਸੱਭਿਆਚਾਰ ਨੂੰ ਤੇ ਖੇਡਾਂ ਨੂੰ ਪੂਰਾ ਉਤਸ਼ਾਹਤ ਕਰਨ ਲਈ ਹਰ ਕਦਮ ਜਿਹੜੇ ਨੇ ਉਹ ਚੁੱਕਰੇ ਨੇ ਪਹਿਲੀ ਵਾਰ ਹੋਇਆ ਖੇਡ ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ ਔਰ ਜਿਹੜੇ ਸਾਡੇ ਹੌਕੀ ਦੇ खिलाड़ारी जोड़े ने ब्रोंस मैडल जीत के आए हैं एक एक करोड़ रुपया उन्होंने मिले सो आ चीज़ा लौट है और जिस वक्त चो, तुम इन्होंने बच्चों का टैलेंट उभारोगे और पता नहीं अच्छ इस स्टेज पर जोड़ी स्टेज सीबीआई इन्फोटेट ने इनू स्पॉन्सर करके और आज तक ने एक प्लेटफॉर्म दे के इन बच्चों ने दिखी है पता नहीं उन्होंने बच्चा अपना टैलेंट बना के इन्ना नमाऊगा पता नहीं किस मुकाम तक पहुँचेगा ਉਸ ਵਕਤ ਪਤਾ ਲੱਗੂਗਾ ਕਿ ਇਹ ਦੋ ਸਸਤਾਵਾਂ ਦਾ ਕੀ ਰੋਲ ਹੈ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਇਲਾਕੇ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦੇ